ਜੇ ਕੋਈ ਬਹੁਤ ਜ਼ਿਆਦਾ ਤੰਗ ਕਰਦਾ ਨਾ ਤੁਹਾਨੂੰ, ਤੇ ਬਾਬਾ ਦੀਪ ਸਿੰਘ ਜੀ ਅੱਗੇ ਬਸ ਇਹ ਅਰਦਾਸ ਕਰ ਦੋ ਕਿ ਬਾਬਾ ਜੀ ਮੇਰੇ ਅੰਗ ਸੰਗ ਰਹਿਣਾ ਹਮੇਸ਼ਾ, ਮੈਂ ਹੋਰ ਕਿਸੇ ਤੋਂ ਉਮੀਦ ਨਹੀਂ ਰੱਖੀ ਹੋਈ। ਫੇਰ ਦੇਖਣਾ ਬਾਬਾ ਦੀਪ ਸਿੰਘ ਜੀ ਹਮੇਸ਼ਾ ਤੁਹਾਡੇ ਨਾਲ ਰਹਿਣਗੇ। ਤੇ ਕੋਈ ਮਾੜਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਕਿਸੇ ਨੇ ਸੋਚ ਵੀ ਲਿਆ ਨਾ, ਤੇ ਬਾਬਾ ਜੀ ਨੇ ਆਪੇ ਸਾਂਭ ਲੈਣਾ ਫਿਰ। ਜਿਹਦੇ ਰਖਵਾਲੇ ਬਾਬਾ ਦੀਪ ਸਿੰਘ ਜੀ ਬਣ ਜਾਣ ਨਾ, ਉਹਦੇ ਤੋਂ ਤਾਂ ਮੌਤ ਵੀ ਡਰ ਜਾਂਦੀ ਹੈ। ਮੌਤ ਤਾਂ ਆਪ ਬਾਬਾ ਦੀਪ ਸਿੰਘ ਜੀ ਅੱਗੇ ਝੁਕੀ ਹੋਈ ਹੈ। ਸੋ ਡਰਨਾ ਕਦੇ ਨਹੀਂ, ਤੁਹਾਡਾ ਮਾਲਕ ਬੈਠਾ ਜਦੋਂ ਤੱਕ, ਉਦੋਂ ਤੱਕ ਤੁਹਾਡੇ ਨਾਲ ਕੁਝ ਗਲਤ ਨਹੀਂ ਹੋ ਸਕਦਾ। ਦੁਨੀਆ 'ਚ ਬਹੁਤ ਮਿਲਣਗੇ ਜਿਹੜੇ ਤੁਹਾਨੂੰ ਥਾਂ ਥਾਂ ਤੇ ਨੀਵਾਂ ਪਾਉਣ ਦੀ ਕੋਸ਼ਿਸ਼ ਕਰਨਗੇ, ਪਰ ਜਦੋਂ ਤੱਕ ਤੁਹਾਡਾ ਗੁਰੂ ਬੈਠਾ ਨਾ, ਗਲਤ ਨਹੀਂ ਹੋਣ ਦੇਣਾ ਉਹਨੇ ਤੁਹਾਡੇ ਨਾਲ ਕਦੇ ਵੀ। ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖੋ ਬਸ, ਤੇ ਆਪਣੇ ਦਿਲ ਨੂੰ ਇਹੋ ਸਮਝਾਇਆ ਕਰੋ ਕਿ ਮੇਰਾ ਇੱਥੇ ਕੋਈ ਕੁਝ ਨਹੀਂ ਵਿਗਾੜ ਸਕਦਾ, ਮੇਰੀ ਰਾਖੀ ਕਰਨ ਵਾਸਤੇ ਮੇਰੇ ਬਾਬਾ ਜੀ ਬੈਠੇ ਐ।